ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਘੜਕਾ। ਘੜਕਾ ਪਿੰਡ ਬਿਲਕੁਲ ਨਜ਼ਦੀਕ ਚੋਹਲਾ ਸਾਹਿਬ ਦੇ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਅਮਰਤ ਹੋਣਾ ਦੇ ਕੋਲ ਆਇਆ ਦੋਸਤੋ। ਰੂਟੀਨ ਦੇ ਵਿੱਚ ਅਮਰਤ ਕੰਮ ਕਰਦਾ ਪਸ਼ੂ ਵਪਾਰ ਦਾ। ਸੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਹੈ ਜੀ। ਇੱਕ ਵਹਿੜ ਗੱਭਣ ਆ ਤੇ ਦੋ ਸੂਈਆਂ ਨੇ। ਸੋ ਤਿੰਨਾਂ ਨਗਾਂ ਦੀ ਡਿਟੇਲ ਅਮਰ ਤੋਂ ਲੈ ਲਾਂਗੇ ਆਪਾਂ। ਤਰੀਕ ਅੱਜ ਤੁਸੀਂ ਨੋਟ ਕਰ ਲਓ ਨੌਂ ਮਾਰਚ ਤੇ ਸਮਾਂ ਮਾਰਨਿੰਗ ਦੇ ਕੋਈ ਨੌਂ ਸਾਢੇ ਨੌਂ ਵਜੇ ਦਾ। ਸੋ ਕੋਈ ਵੀ ਖਰੀਦਦਾਰ ਆਪਣਾ ਬਿਲਕੁਲ ਪਸ਼ੂ ਖਰੀਦਣ ਆ ਰਿਹਾ ਤੇ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ ਜਿਹੜੇ ਪਸ਼ੂ ਸੂਏ ਆ। ਸੋ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਯਕੀਨੀ ਬਣਾ ਲਿਓ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਆ ਜਾਓ ਜੀ। ਸਭ ਤੋਂ ਪਹਿਲਾਂ ਅਮਰਤ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਮਹਾਰਾਜ?
ਬਹੁਤ ਵਧੀਆ ਭਰਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਤੇ ਅਮਰਤ ਉਦੋਂ ਵੀ ਨਗ ਪਾਏ ਆਪਾਂ ਪੰਜ ਚਾਰ, ਵੇਖ ਵੂਖ ਗਏ ਇਸੇ ਤਰ੍ਹਾਂ ਹੀ?
ਹਾਂਜੀ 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 ਵੀਰ ਜੀ, ਆਹ ਵੈੜ ਰਹਿ ਗਈ ਸੀ, ਓਦਾਂ ਪਿਛਲੀ ਵੀਡੀਓ ਪਾਈ ਸੀ ਬੰਦਿਆਂ ਨੇ।
ਗੱਭਣ ਸੀ ਉਹਦੇ?
ਨਹੀਂ ਨਹੀਂ, ਸੂਈ ਸੀ ਵੀਰੇ, ਦੋ ਕੁ ਬੰਦਿਆਂ ਡੱਕ ਛੱਡੀ, ਚੱਲ ਤਾਂ ਰਹਿ ਗਈ।
ਅੱਛਾ ਅੱਛਾ, ਡੱਕ ਕੇ ਕੀ ਜਾਂਦੇ?
ਹਾਂਜੀ ਹਾਂਜੀ। ਆਂਦੇ ਸੀ ਕਿ ਆ ਕੇ ਇੱਥੇ ਚੋ ਕੇ ਵੇਖਾਂਗੇ, ਮੁੜ ਕੇ ਆਏ ਨੀ ਵੀਰ।
ਅੱਛਾ, ਆਏ ਨੀ, ਵਿਆਹ ਵੀ ਪੈ ਗਿਆ ਕੋਈ ਹੈ?
ਹਾਂਜੀ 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 ਹਾਂਜੀ
ਚਲ ਕੋਈ ਗੱਲ ਨੀ, ਹੋ ਜਾਂਦਾ ਕੋਈ ਸੱਜਾ ਖੱਬਾ, ਖਰੀਦਣ ਵਾਲੇ ਵੀ ਕੋਈ ਅਲਟਾ ਪਲਟਾ ਮਾਰ ਜਾਂਦੇ ਕਈ ਵਾਰ।
ਹਾਂਜੀ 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 ਵੀਰ ਜੀ।
ਹਾਂ ਚਲ ਕੋਈ ਗੱਲ ਨੀ।
ਹਾਂਜੀ
ਲੈ ਵੀ ਅਮਰਤ, ਦੋ ਵਾਰਾਂ ਜਿਹੜੀਆਂ ਸੂਈਆਂ ਆਪਣੇ ਕੋਲ, ਇੱਕ ਤਾਂ ਇੱਧਰ ਝੁੰਗੀ ਆ ਗਈ ਹਨਾ, ਆਹ ਡੱਬੀ ਬੱਚੀ ਆ ਵੀ ਸੂਈ ਆ, ਸਾਹੀਵਾਲ, ਇੱਕ ਗੱਭਣ ਆ ਪਰਲੀ।
ਹਾਂਜੀ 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 ਹਾਂਜੀ, ਗੱਬਣ ਵੀਰੇ।
ਠੀਕ ਆ ਜੀ। ਤੇ ਮੁੱਲ ਫਿਰ ਅੱਜ ਕਰਦੇ ਦੇਣ ਲੈਣ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ, ਛੋਟੇ ਹੀ ਮੁੱਲ ਵੀਰੇ। ਹਾਂਜੀ
ਲਓ ਵੀ ਕ੍ਰੋਸ ਵਹਿੜਾਂ ਨੇ, ਠੀਕ ਆ ਜੀ, ਮੁੱਲ ਜਾਇਜ਼ ਹੋਣਗੇ। ਬਾਕੀ ਸ਼ੁਰੂਆਤ ਕਰਦੇ ਆਪਾਂ ਪਹਿਲੇ ਨੰਬਰ ਤੋਂ, ਇਧਰੋਂ ਆ ਵਹਿੜ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
ਅਮਰਤ, ਕਿੰਨਵਾਂ ਸੂਆ, ਕਿੰਨੇ ਦਾ ਅੱਜ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਵੀਰੇ, ਇਹਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ।
ਹਫ਼ਤੇ ਕੁ ਦੀ ਸੂਈ ਆ।
ਹਾਂ ਹਾਂ, ਵੱਛੀ ਸਾਹੀਵਾਲ ਵੀਰ।
ਬੱਚਾ ਮਗਰ ਦੇ ਕੀ ਸੀ? ਮਗਰ ਸਾਹੀਵਾਲ ਵੱਛੀ ਆ।
ਹਾਂਜੀ,
ਠੀਕ ਆ। ਇਹ ਕਿੰਨੇ ਕੁ ਦੁੱਧ ਤੇ ਹੁਣ ਆ ਗਈ ਆ?
ਬਾਈ ਤੇਈ ਕਿਲੋ ਦੁੱਧ ਆ ਵੀਰੇ ਥੱਲੇ।
ਬਾਈ ਤੇਈ ਕਿਲੋ ਐ ਨੈਟ ਜਿਹੜਾ ਚਵਾਉਣ ਵਾਲਾ ਆਪਣੇ ਹਨਾ।
ਹਾਂਜੀ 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 ਹਾਂਜੀ,
ਲਓ ਵੀ ਬਾਈ ਤੇਈ ਕਿਲੋ ਦੁੱਧ ਅੱਜ ਹਫ਼ਤੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ। ਬਾਕੀ ਚੱਡੇ ਚੁੱਡੇ ਦੀ ਤੁਸੀਂ ਇੱਕ ਵਾਰੀ ਜੱਜਮੈਂਟ ਕਰ ਲਓਗੇ ਵੇਖ ਕੇ, ਠੀਕ ਹੈ ਜੀ। ਆਹ ਬਣਤਰ ਜੇ ਚੱਡੇ ਦੀ, ਤੇ ਬਾਈ ਤੇਈ ਬਾਈ ਲੀਟਰ ਤੋਂ ਪਲੱਸ ਇਸ ਵਕਤ ਇਹਦੇ ਥੱਲੇ ਦੁੱਧ ਹੈ। ਦੂਜਾ ਨਹੀਂ ਹੈ, ਦੂਜਾ ਸੂਆ ਹੀ, ਮੂੰਹ ਦੰਦੀ ਤੇ ਜਵਾਨ ਹੋਊਗੀ ਅਮਰਤ।
ਪਿਓਰ ਦੂਜਾ ਸੂਆ ਵੀਰ। ਹਾਂਜੀ ਵੀਰੇ, ਜਵਾਨ
ਠੀਕ ਆ ਜੀ। ਲਓ ਵੀ ਕ੍ਰੋਸ ਜਾਂਗਾ, ਠੀਕ ਆ ਜੀ, ਐਚ ਐਫ ਨਾਲ ਕੋਈ ਜਰਸੀ ਦਾ ਕ੍ਰੋਸ ਮੰਨ ਲਵੇ। ਹਾਈਟ ਮੀਡੀਅਮ ਦੇ ਵਿੱਚ, ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ। ਸੋ ਦੁੱਧ ਚੰਗਾ, ਜਿਹੜੇ ਭਰਾ ਨੇ ਅੱਗੇ ਡੇਅਰੀ ਪਰਪਸ ਵਾਸਤੇ ਪਸ਼ੂ ਖਰੀਦਣਾ, ਦੁੱਧ ਇਸ ਵਕਤ ਇਹਦੇ ਥੱਲੇ ਬਾਈ ਲੀਟਰ ਤੋਂ ਪਲੱਸ ਹੈਗਾ। ਚਵਾਈ ਚੁਵਾਈ ਅਮਰਤ ਚਾਰੇ ਥਣਾਂ ਦੀ ਓਕੇ ਬਾਈ?
ਵੀਰ, ਜੂੜ ਪਾਉਣ ਦੀ ਲੋੜ ਨਹੀਂ, ਇਦਾਂ ਹੀ ਚੋਲੂਗਾ।
ਅੱਛਾ, ਬਾਕੀ ਥਣ ਹੀ ਬੜਾ ਵਧੀਆ, ਮੁੱਠੀ ਥਣ ਆ।
ਹਾਂਜੀ ਵੀਡੀਓ ਧਾਰਾ ਮਰਾ। ਹਾਂਜੀ, ਵੀਡੀਓ ਧਾਰਾ ਮਰਾ ਦਾਂ ਕੋਈ ਨੀ।
ਜ਼ਰੂਰ ਜੀ ਜ਼ਰੂਰ। ਲਓ ਵੀ ਚਵਾਈ ਨਾਲ ਦੀ ਨਾਲ ਆਪਾਂ ਕਰਕੇ ਜ਼ਰੂਰ ਦਿਖਾ ਦਾਂਗੇ ਆਪਣੇ ਸੱਜਣ ਵੀਰਾਂ ਨੂੰ। ਮੁੱਠੀ ਮੁੱਠੀ ਥਣ ਆ, ਵੈਸੇ ਥਣਾਂ ਤੋਂ ਤੁਸੀਂ ਨਾਰਮਲੀ ਇੱਕ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਸੋ ਚਵਾਈ ਚੰਗੀ ਆ ਇਸ ਵਹਿੜ ਦੀ, ਬਾਕੀ ਥਣ ਚੱਡੇ ਵਾਲੀ ਆ, ਠੀਕ ਆ ਜੀ। ਤੇ ਬਾਈ ਲੀਟਰ ਤੋਂ ਪਲੱਸ ਦੁੱਧ।
ਹਾਂਜੀ
ਮਗਰ ਵੱਛੀ ਆ ਗਈ ਆ ਸਾਹੀਵਾਲ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਕਰੋ ਚੈੱਕ ਇੱਕ ਵਾਰੀ, ਠੀਕ ਆ ਜੀ। ਸੋ ਕ੍ਰੋਸ ਅੰਗ ਆ, ਬਿਲਕੁਲ ਗਰਮੀ ਦੀ ਜਿੰਦ ਜਾਨ।
ਲੈ ਘੁਮਾ ਲਾ ਬਈ।
ਨਾਲ।
ਲਓ ਜੀ, ਆ ਵੱਛੀ ਆ ਗਈ ਆ, ਠੀਕ ਆ ਜੀ। ਠੀਕ ਹੈ, ਕੀ ਅਮਰਤ ਡਿਮਾਂਡ ਕਰਦੇ ਵੀਰੇ ਦੀ?
ਵੀਰੇ ਮੁੱਲ ਕਰਦੇ ਅੱਸੀ ਹਜ਼ਾਰ ਰੁਪਇਆ, ਅਠੱਤਰ ਹਜ਼ਾਰ ਦੀ ਦੇ ਦਾਂਗੇ।
ਅਠੱਤਰ ਦੀ। ਕੋਈ ਸਹੀ ਸਹੀ ਗੱਲ ਛੋੜ ਛਾੜ ਕਰਕੇ।
ਹਾਂਜੀ, ਛਿਹੱਤਰ ਦੀ ਦੇ ਦਾਂਗੇ, ਉੱਚੋਂ ਛੋਟ ਛੱਪਾ ਹੀ ਹੋਊ ਬਸ।
ਛਿਹੱਤਰ ਦੀ।
ਹਾਂਜੀ, ਜੈਸ ਨੂੰ ਹੀ।
ਲਓ ਜੀ, ਛਿਹੱਤਰ ਹਜ਼ਾਰ ਦੀ ਇਹ ਕਿਸਾਨ ਵੀਰੋ ਵੀਰਾਂ ਦਾ ਵੀ ਦਵਾਂਗੇ ਪੈਂਹਠ ਤੋਂ ਆਗੇ, ਠੀਕ ਹੈ ਜੀ।
ਦੁੱਧ ਦੇ ਦੂ ਪੰਜੀ ਕਿਲੋ।
ਬਾਕੀ ਅਠੱਤਰ ਅੱਸੀ ਡਿਮਾਂਡ ਕੁਛ ਵੀ ਆ, ਛਿਹੱਤਰ ਹਜ਼ਾਰ ਲੈ ਦੀ। ਬਾਕੀ ਚੁਆਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਠੀਕ ਆ। ਥਣ ਤੁਹਾਨੂੰ ਬਹੁਤ ਵਧੀਆ ਲੱਗਾ ਵੇਖੋ। ਠੀਕ ਹੈ ਅਮਰ, ਤਾਂ ਇੱਧਰ ਨੈਕਸਟ ਆਪਣੇ ਕੋਲ ਜਿਹੜੀ ਆ ਵੱਛੀ ਆ ਗਈ ਇੱਕ।
ਵੀਰੇ ਪਹਿਲਾ ਸੂਆ ਸੂਈ ਝੁੰਗੀ ਆ ਇਹ।
ਠੀਕ ਆ ਜੀ, ਅੱਜ ਇਹਨੂੰ ਦਿਨ ਕਿੰਨੇ ਹੋ ਗਏ ਬਈ?
ਵੀਰੇ ਇਹਨੂੰ ਹੋਈ ਚੱਲੇ ਅੱਠ ਦਸ ਦਿਨ।
ਅੱਠਾਂ ਦਸਾਂ ਦਿਨਾਂ ਦੀ ਸੂਈ ਆ।
ਹਾਂਜੀ, ਦਸ ਕਿਲੋ ਦੁੱਧ ਹੋਊ।
ਠੀਕ ਹੈ ਬਈ, ਮਗਰ ਇਹਦੇ ਕੀ ਬੱਚਾ?
ਹਾਂਜੀ, ਵੱਛਾ ਵੀਰੇ।
ਬੱਚਾ ਆ ਗਿਆ, ਠੀਕ ਹੈ ਜੀ।
ਹਾਂਜੀ
ਲਓ ਵੀ, ਠੀਕ ਹੈ ਜੀ, ਤੇ ਦਸ ਕਿਲੋ ਨੈਟ ਦੁੱਧ ਹੈਗਾ ਹੁਣ ਮੌਕੇ ਤੇ।
ਹਾਂਜੀ ਹਾਂਜੀ, ਕੰਡੇ ਵਾਲਾ ਹੋਊ।
ਹਾਂ ਠੀਕ ਹੈ, ਲਓ ਜੀ, ਠੀਕ ਹੈ ਜੀ। ਬਾਕੀ ਝੁੰਗੀਆਂ ਦੇ ਵਿੱਚ ਆ ਜਾਂਦੀ ਦੋਸਤੋ, ਝੁੰਗੀ ਆ, ਅੱਗੇ ਨੂੰ ਥੋੜੇ ਜਿਹੇ ਸਿੰਗ ਤੁਹਾਨੂੰ ਦਿਖਾਈ ਦੇਣਗੇ ਕੋਈ ਦੋ ਦੋ ਤਿੰਨ ਤਿੰਨ ਇੰਚ। ਤੇ ਦਸ ਕਿਲੋ ਦੁੱਧ ਇਸ ਵੱਛੀ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ, ਦੁੱਧ ਬਾਰਾਂ ਕਿਲੋ ਦੇਈ ਜਾਊ ਵੀਰ।
ਵੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਆਂਦਾ ਕੁਛ ਨਹੀਂ ਇਹਨੂੰ ਹਨਾ।
ਹੂੰ ਹਾਂ, ਠੰਡੀ ਠੁੰਡੀ ਬੜੀ ਆ।
ਹਾਂ
ਹਾਂ, ਐ ਵੇਖੋ।
ਲਓ ਜੀ, ਠੀਕ ਆ। ਤਾਂ ਥਣ ਤੁਹਾਨੂੰ ਤੁਹਾਨੂੰ ਪ੍ਰੋਪਰ ਦਿਖਾ ਦਈਏ ਆਪਾਂ।
ਹੂੰ ਦਸ ਕੁ ਦਿਨ ਹੋ ਗਏ ਵੀਰੇ,
ਅੱਜ ਦਿਨ ਅਮਰ ਤੋਂ ਦੱਸੀ ਫਿਰ ਕਿੰਨੇ ਹੋ ਗਏ? ਦਸ ਕੁ ਦਿਨ ਹੋ ਗਏ ਆ, ਠੀਕ ਆ ਜੀ। ਤੇ ਦਸ ਕਿਲੋ ਦੁੱਧ ਆ ਇਸ ਵਕਤ।
ਠੰਡੀ ਠੁੰਡੀ ਬਹੁਤ ਜ਼ਿਆਦੀ।
ਸੋ ਹੱਥ ਉਥੋਂ ਫਰਾਉਂਦੀ ਆ, ਠੀਕ ਆ ਜੀ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਵੰਗਾ ਰੱਸੀ ਪਾਉਣੀ ਪਾ ਲਵੇ, ਨਹੀਂ ਪਾਣੀ ਪਾਉਣਾ ਤੇ ਆਂਦੀ ਕੁਛ ਨਹੀਂ ਕਰਮ ਵਾਲੀ, ਠੀਕ ਆ ਜੀ। ਵੱਛੀ ਨਵੀਂ ਆ, ਪਲੂਣ ਪਹਿਲਾ ਸੂਆ ਸੂਈ ਆ।
ਹਾਂਜੀ
ਆਹ ਦੇਖੋ ਜੀ, ਮੂੰਹ ਦੰਦੀ ਕੋਈ ਨੋਟ ਕੀਤਾ ਕਿ ਹੈਗੀ ਹੈ?
ਵੀਰੇ ਫੜ ਕੇ ਨਹੀਂ ਵੇਖਿਆ, ਵੇਖ ਲੈਨੇ ਤਾਂ ਦੰਦਾਂ 'ਚ ਹੋਵੇ ਸ਼ਾਇਦ।
ਠੀਕ ਹੈ ਜੀ, ਲਓ ਵੀ, ਠੀਕ ਆ ਜੀ। ਸੋ ਦੰਦਾਂ ਚੋਈ ਤੇ ਆਪਾਂ ਤੁਹਾਨੂੰ ਜ਼ਰੂਰ ਨਾਲ ਦੀ ਨਾਲ ਨੋਟ ਕਰਾਵਾਂਗੇ। ਵੱਛਾ ਮਗਰ ਤੇ ਮੇਲ ਕਾਫ
ਵੀਰ ਜਵਾਨ ਹੀ ਆ।
ਜਵਾਨ ਹੀ ਨਾ, ਥੋੜਾ ਪੁੱਜ ਪੱਕ ਕੇ ਬਣੀ ਹਨਾ।
ਹਾਂਜੀ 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 ਹਾਂਜੀ।
ਲਓ ਵੀ, ਠੀਕ ਆ ਜੀ, ਮੂੰਹ ਦੰਦੀ ਜਵਾਨ ਆ, ਠੀਕ ਆ ਜੀ। ਦੰਦਾਂ ਚ ਹੁੰਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਦੱਸ ਦੇਣਾ ਸੀਗਾ। ਲੈ ਵੀ ਅਮਰਤ, ਕੀ ਮੁੱਲ ਰਹੂਗਾ ਭਰਾ ਦੇ ਦਾਂਗੇ ਕਿੰਨੇ ਦੀ ਵੱਛੀ ਹੈ?
ਮੁੱਲ ਵੀਰ ਬਿਆਲੀ ਹਜ਼ਾਰ ਰੁਪਇਆ ਕਰਦੇ।
ਬਿਆਲੀ ਹਜ਼ਾਰ।
ਹਾਂਜੀ,
ਠੀਕ ਹੈ ਜੀ, ਆ ਵੱਛਾ ਜੇ ਮਗਰੇ ਤੇ ਬਿਆਲੀ ਹਜ਼ਾਰ ਦੇ ਦਈਏ ਕਿੰਨੇ ਦੀ?
ਇਹ ਅਠੱਤੀ ਦੇ ਦਾਂਗੇ।
ਅਠੱਤੀ ਦੀ।
ਹਾਂਜੀ, ਹਾਂ ਨਾ ਛੱਤੀ ਹਜ਼ਾਰ ਦੀ ਦੇ ਦਾਂਗੇ।
ਹੋਰ ਕੋਈ ਛੱਤੀ ਹਜ਼ਾਰ ਐਡ ਤੋਂ ਐਡ ਛੱਤੀ।
ਹਾਂਜੀ ਹਾਂਜੀ ਹਾਂਜੀ
ਚਲੋ ਲਓ ਵੀ ਇਹ ਛੱਤੀ ਹਜ਼ਾਰ ਦੀ ਮਿਲੂਗੀ ਐਂਡ ਤੈਂਡ, ਠੀਕ ਆ ਜੀ। ਬਾਕੀ ਮੇਰਾ ਭਰਾ ਇੱਥੇ ਮੌਕੇ ਤੇ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਲਿਓ। ਨਾਲ ਦੀ ਨਾਲ ਜਿਹੜੇ ਪਸ਼ੂ ਅੱਜ ਦੋ ਸੂਏ ਆਪਾਂ ਚੁਆਈ ਤੁਹਾਨੂੰ ਨਾਲ ਦੀ ਨਾਲ ਹੀ ਕਰਕੇ ਦਿਖਾਤੀ ਆ। ਬਾਕੀ ਥਾਣ ਥੂਣ ਬਹੁਤ ਵਧੀਆ, ਕਿਸੇ ਭਰਾ ਨੇ ਬਿਲਕੁਲ ਘਰੇ ਕੋਈ ਚਾਹ ਪਾਣੀ ਵਾਸਤੇ, ਕੋਈ ਡੰਗ ਸਾਰਨ ਵਾਸਤੇ ਲੈਣੀ ਹੈ ਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ, ਛੱਤੀ ਹਜ਼ਾਰ ਦੇ ਵਿੱਚ।
ਹਾਂ
ਇੱਧਰ ਇੱਕ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਦਿੰਦੇ ਆ।
ਹਾਂ
ਤੇ ਇਹ ਵਹਿੜ ਅਮਰਤ ਕਿੰਨਵਾਂ ਸੂਆ ਫਿਰ ਅੱਗੇ?
ਪਹਿਲਾਂ ਨਹੀਂ ਆ ਵੀਰੇ।
ਇਹ ਵੀ ਪਹਿਲਾਂ ਸੂੰਦੀ ਆ।
ਹਾਂਜੀ
ਠੀਕ ਆ, ਬਣ ਥੱਲੇ ਬਣੀ ਬੁਣੀ ਕਾਫੀ ਹੈ, ਲੈ ਜੂ ਦੇਣਾ ਨੇ
ਹਾਂਜੀ ਹਾਂਜੀ ਚਾਰ
ਪੰਜ ਚਾਰ ਕੁ ਦਿਨ ਲੈ ਜੂਗੇ ਤੇ।
ਚਾਰ ਪੰਜ ਦਿਨ ਹੀ ਖੜੂ ਵੀਰ।
ਚਲੋ ਲਓ ਵੀ, ਠੀਕ ਆ ਜੀ। ਸੋ ਪਹਿਲਾ ਸੂਆ ਵਹਿੜ, ਪੰਜ ਚਾਰ ਕੁ ਦਿਨ ਇਹਦੇ ਬਾਕੀ ਆ, ਠੀਕ ਆ ਜੀ। ਤੇ ਬਿਲਕੁਲ ਜਿਵੇਂ ਆਪਾਂ ਕਹਿ ਦਿੰਦੇ ਵੀ ਗੁੜ ਵਰਗਾ ਰੰਗ ਆ, ਬਿਲਕੁਲ ਰੈੱਡ ਕਲਰ ਦੇ ਵਿੱਚ ਆ। ਠੰਡੀ ਠੰਡੀ ਅੰਮ੍ਰਿਤਸਰ
ਹਾਂਜੀ ਹਾਂਜੀ ਵੀਰੇ, ਥੋੜਾ ਜਿਹਾ ਡਰਦੀ ਆ ਉਦਾਂ ਛੜਾਂ ਲੱਤਾਂ ਛੜਾ ਵਾਲੀਆਂ।
ਨਹੀਂ, ਇੰਨੀ ਵੀ ਡਰਾਕਲ ਜੀ ਨਹੀਂ ਹੈਗੀ ਵੈਸੇ, ਤੋਰਾ ਤਾਰਾ ਆਪਾਂ ਵੇਖ ਹੀ ਰਹੇ।
ਹਾਂ, ਹੱਥ ਫਰਾਉਣ ਲੱਗਾ ਡਰਦੀ ਵੀਰ।
ਠੀਕ ਹੈ, ਉਹ ਲੱਤ ਛੱਡ ਨਹੀਂ ਹੈਗਾ ਉਤਰਾ ਕੰਮ ਹਨਾ।
ਹਾਂਜੀ, ਉਦਾਂ ਤੇ ਠੀਕ ਆ। ਹਾਂਜੀ ਹਾਂਜੀ, ਨਵਾਈ ਵੀ ਆ, ਨਹਾਉਣ ਵੀ ਠੰਡੀ ਠੰਡੀ।
ਚਲੋ ਉਹ ਤਾਂ ਕੋਈ ਠੀਕ ਆ। ਲਓ ਵੀ ਵੱਛੀ ਚੈੱਕ ਕਰੋ ਤੁਸੀਂ, ਠੀਕ ਆ ਜੀ।
ਹਾਂਜੀ।
ਪਹਿਲਾ ਸੂਆ ਪਲੂਣ ਵੈੜ ਨੇ ਸੂਣਾ, ਸੋ ਤਿਆਰੀ ਦੇ ਵਿੱਚ ਹੀ ਆ, ਤਕਰੀਬਨ ਪੰਜਾਂ ਚੌਂ ਦਿਨਾਂ ਤੱਕ ਕਰਮਾਂ ਵਾਲੀ ਸੂਪੂਗੀ, ਠੀਕ ਆ ਜੀ। ਬਾਕੀ ਜੀਪੀਐਸ ਲਾਉਣ ਦੀ ਲੋੜ ਤੇ ਨਹੀਂ ਪੈਂਦੀ ਵੀ ਠੰਡੀ ਨਿਕਲੂਗੀ, ਵੀ ਜੀਪੀਐਸ ਵੰਗਾ ਵੰਗਾ ਪਾਉਣ ਦੀ ਲੋੜ ਤੇ ਨਹੀਂ ਨਿਕਲ।
ਨਹੀਂ ਵੀਰ ਜੀ ਨਹੀਂ।
ਆਹੋ ਵੀ ਲੱਤਾਂ ਨੂੰ ਮੈਂ ਜੀਪੀਐਸ ਲਾਉਣ ਲੋੜ ਨਾ ਪਵੇ ਲਾਉਣ ਦੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਪਹਿਲਾਂ ਨਾ ਵੀਰ ਮਾੜੇ ਦਿਹਾੜੀ ਡੰਗ ਤੇ ਕਰ ਵੀ ਸਕਦਾ ਡੰਗਰ।
ਲਓ ਵੀ, ਠੀਕ ਆ ਜੀ। ਨਹੀਂ ਵੱਛੀ ਫਿਰ ਵੀ ਤੋਰੇ ਤਾਰੇ ਤੋਂ ਅਮਰਤਨ ਹੈਗੀ ਨਰਮਾ ਪੂਰੀ ਹਨਾ।
ਹਾਂਜੀ ਹਾਂਜੀ
ਹਾਂ, ਸੋ ਸੁਭਾਅ ਸੁਭੂ ਵੈੜ ਦਾ ਚੰਗਾ, ਬਾਕੀ ਫਿਰ ਵੀ ਕੋਈ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਕੋਈ ਸਾਹੀਵਾਲ ਪਿਓਰ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਚਲੋ ਮੁਸ਼ਕਲ ਆ ਜਾਂਦੀ ਹੈ। ਚਲੋ ਕ੍ਰੋਸ ਅੰਗ ਦੇ ਵਿੱਚ ਪਸ਼ੂ ਠੰਡੇ ਰਹਿੰਦੇ ਆ, ਠੀਕ ਆ।
ਹਾਂਜੀ
ਲਓ ਵੀ, ਠੀਕ ਆ ਜੀ। ਸੋ ਝੋਲਾ ਝਾਲਾ ਥੱਲਿਓ ਚੱਡੇ ਚੋਡੇ ਦੀ ਸਾਫ ਆ।
ਹਾਂਜੀ,
ਸੋ ਚਾਰੇ ਥਾਣ ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ ਜੀ। ਇਧਰੋਂ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖੋ ਜੀ,
ਤੁਹਾਨੂੰ ਤੁਹਾਨੂੰ ਚੰਗਾ ਵਧੀਆ ਵਾ ਸ਼ਾਹੀ ਵਾਲਾ।
ਠੀਕ ਆ। ਸੋ ਤੁਹਾਨੂੰ ਵੀ ਤਕਰੀਬਨ ਚਲੋ ਲੰਬਾ ਧੋਨਾ ਕੋ ਤਿੰਨ ਚਾਰ ਇੰਚ ਥਾਣ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਸੋ ਸੂਆ ਪਹਿਲਾ ਵੱਛੀ ਸੁੰਦੀ ਆ, ਮੁੱਠੀ ਮੁੱਠੀ ਥਾਣ ਆ, ਬਾਕੀ ਬਹੁਤ ਸੋਹਣਾ ਚੱਡਾ ਲੇਵਾ ਤਿਆਰ ਕਰੀ ਆਉਂਦੀ ਆ। ਪੰਜਾਂ ਚੌਂ ਦਿਨਾਂ ਦੇ ਵਿੱਚ ਤਿਆਰੀ ਕਰ ਜੂਗੀ। ਤੇ ਅਮਰਤ ਇਹ ਅੱਜ ਆਪਣੇ ਕਿੰਨੇ ਤੋਂ ਕਿੰਨੇ ਦੀ ਦੇ ਦਈਏ?
ਵੀਰੇ ਮੁੱਲ ਪੰਤਾਲੀ ਬਿਆਲੀ ਹਜ਼ਾਰ ਦੀ ਦੇ ਦਾਂ, ਅਠੱਤੀ ਹਜ਼ਾਰ ਦੀ ਦੇ ਦਾਂਗੇ ਵੀ।
ਬਿਆਲੀ ਦੀ ਐਂਡ ਚੱਕੋ ਵੀ।
ਹਾਂਜੀ ਹਾਂਜੀ,
ਲਓ ਵੀ ਅਠੱਤੀ ਹਜ਼ਾਰ ਦਾ ਨਗ ਜਿਹੜਾ ਤੁਹਾਨੂੰ ਮਿਲ ਜੂਗਾ ਜੀ, ਠੀਕ ਆ ਜੀ। ਬਿਆਲੀ ਪੰਤਾਲੀ ਕੁਛ ਵੀ ਡਿਮਾਂਡ ਆ ਤੇ ਅਠੱਤੀ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ ਆ।
ਜੈਸ ਕੋਈ।
ਵੱਛੀ ਬਹੁਤ ਪਿਆਰੀ ਆ, ਚੱਡੇ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ
ਤੇ ਨਵਾਂ ਅੰਗ ਆ, ਬਾਕੀ ਗਰਮੀ ਦੇ ਵਿੱਚ ਜ਼ਿਆਦਾਤਰ ਉਹ ਨਗ ਜਿਹੜੇ ਚੱਲਣੇ ਆ, ਠੀਕ ਆ।
ਹਾਂਜੀ
ਕ੍ਰੋਸ ਅੰਗ ਦੇ ਵਿੱਚ ਇਹ ਵਹਿੜਾਂ ਸੀ ਅੱਜ ਅਮਰਤ ਉਹਨਾਂ ਦੇ ਕੋਲ ਟੋਟਲ ਤਿੰਨ, ਦੋ ਸੂਈਆਂ ਤੇ ਇੱਕ ਗੱਭਣ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ। ਤੇ ਰੇਟ ਪਰ ਤੇ ਬੜੇ ਜਾਇਜ਼ ਆ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਤੇ ਜਿਹੜੇ ਪਸ਼ੂ ਇਹ ਚਵਾਈ ਤੇ ਚੱਲਣ ਡਏ ਆ, ਉਹਨਾਂ ਦੀ ਆਪਾਂ ਚਵਾਈ ਤੁਹਾਨੂੰ ਦਿਖਾਈ ਦਿੱਤੀ ਆ, ਠੀਕ ਆ। ਤੇ ਉਹ ਨੰਬਰ ਆਪਾਂ ਵੀਰ ਅਮਰਤ ਤੋਂ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਨਾ ਹੈ, ਕੰਟੈਕਟ ਕਰਨਾ, ਠੀਕ ਆ। ਅਮਰਤ, ਇੱਕ ਨੰਬਰ ਵੀਰੇ ਕਰਦੇ ਸਾਂਝੇ ਆਪਣੇ।
ਨੰਬਰ ਵੀਰੇ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰਦਾ ਉਹਦੀ ਫੁੱਲ ਗਾਰੰਟੀ, ਜਿਹੜਾ ਇੱਥੇ ਆ ਕੇ ਤਸੱਲੀ ਕਰਦਾ ਆਪਣੀ ਸਿਰਦਰਦੀ ਤੁਹਾਨੂੰ ਪਤਾ ਖਤਮ ਹੋ ਜਾਂਦੀ ਫਿਰ।
ਚਲੋ ਉਹ ਤਾਂ ਫਿਰ ਹੈਗੀ ਆ, ਗੱਲ ਕਲੀਅਰ ਹੀ ਆ ਹਨਾ।
ਹਾਂਜੀ ਹਾਂਜੀ।
ਲਓ ਵੀ ਇਹ ਗੱਲਬਾਤ ਸੀ, ਠੀਕ ਆ ਜੀ। ਇਹ ਤਿੰਨ ਨਗ ਸੀ ਅੱਜ ਅਮਰਤ ਦੇ ਕੋਲ, ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆ। ਸੋ ਬਾਈ ਲੀਟਰ ਤੋਂ ਪਲੱਸ ਜਿਹੜੀ ਆ ਵਹਿੜ ਚੱਲਣ ਡਈ ਆ। ਸੋ ਚੰਗੇ ਭਰਾ ਕਿਸੇ ਨੇ ਡੇਅਰੀ ਫਾਰਮ ਦੇ ਵਿੱਚ ਪਾਉਣੀ ਆ ਜਾਂ ਸਮਾਲ ਫਾਰਮ ਦੇ ਵਿੱਚ ਪਾਉਣੀ ਆ ਕੋਈ ਦੁੱਧ ਪਰਪਸ ਵਾਸਤੇ, ਤੇ ਤੁਸੀਂ ਪਹਿਲ ਕਦਮੀ ਕਰ ਸਕਦੇ ਜੇ, ਜਾਇਜ਼ ਰੇਟ ਆ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।